ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਇੱਧਰ ਨੂੰ ਕਰ ਜਾ।
ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ, ਵਪਾਰ ਦਾ ਵੀਰ ਦਾ ਕੰਮ ਆ ਤੇ ਅਮਨਦੀਪ ਬਾਈ ਦਾ ਨਾਮ ਆ ਮਿੱਤਰੋ। ਅੱਜ ਇੱਕ ਤੁਹਾਨੂੰ ਹੋਰ ਤੋਹਫਾ ਪਹਿਲ ਦੇ ਆਧਾਰ ਤੇ ਪਹਿਲੀ ਮੇਰੀ ਵੀਡੀਓ ਆ ਮਿੱਤਰੋ, ਤੇ ਇੱਕ ਨਗੀਨਾ ਤੁਹਾਨੂੰ ਵਿਖਾਉਣ ਲੱਗਾ ਵਾਂ। ਮੈਂ ਮਾਫੀ ਦਾ ਹੱਕਦਾਰ ਇਸ ਕਰਕੇ ਆ, ਮੇਰੀ ਫੇਸ ਕੁਆਲਿਟੀ ਦੀ ਅੱਖ ਵੇਖ ਸਕਦੇ ਆ ਬਾਈ, ਇਹ ਅੱਖ ਦੇ ਵਿੱਚ ਥੋੜਾ ਜਿਹਾ ਪਿਛਲੇ ਦਿਨਾਂ ਤੋਂ ਫਾਲਟ ਆ ਗਿਆ ਸੀ, ਇਸ ਕਰਕੇ ਮੈਂ ਬਾਈ ਥੋੜ੍ਹੀਆਂ ਜਿਹੀਆਂ ਵੀਡੀਓ ਘੱਟ ਬਣਾਉਣ ਜਾ ਰਿਹਾ। ਤੇ ਇਹ ਮੈਨੂੰ ਰੈਸਟ ਵੀ ਦੱਸੀ, ਪਰ ਰੈਸਟ ਮੈਂ ਕਰਦਾ ਨਹੀਂ ਕਿਉਂਕਿ ਮੇਰੇ ਭਰਾ ਨਾ ਰੁੱਸ ਜਾਣ, ਮੈਨੂੰ ਵੀਡੀਓ ਬਣਾਉਣੀਆਂ ਬਹੁਤ ਜ਼ਰੂਰੀ ਹੈ, ਮੇਰਾ ਰੁਜ਼ਗਾਰ ਆ। ਕਈ ਭਰਾ ਕਹਿ ਦਿੰਦੇ ਆ ਯਾਰ ਐਂ ਕਰ ਬਾਈ, ਦੇਖੋ ਕਿਨਾਂ ਦੀ ਮੱਝ ਦੀ ਕੁਆਲਿਟੀ ਮਿੱਤਰੋ ਤੁਸੀਂ, ਤੇ ਲੇਵਾ ਭਾਂਡੇ ਵੱਲੋਂ ਬੜੀ ਖਬਰਦਾਰ ਆ। ਝੋਟੀ ਵੇਖੋ ਕਿਰਾਂ ਥਣ ਤੁਹਾਨੂੰ ਕੱਲਾ ਕੱਲਾ ਲੱਗਾ ਬਾਈ, ਦੀਂਦੇ ਆ ਨਾ ਥਣ ਚਾਰੇ। ਆਓ ਕਰਦੇ ਆਪਾਂ ਅਮਨਦੀਪ ਵੀਰ ਨਾਲ ਗੱਲਬਾਤ। ਆਪਣੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਠੀਕ ਹੈ ਜੀ, ਵਧੀਆ।
ਅੱਛਾ ਅਮਨੇ ਬਾਈ ਅੱਜ ਝੋਟੀ ਇੱਕ ਹੀ ਆ ਪਰ ਹੈ ਦੋਵਾਂ ਵਰਗੀ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਜੀ।
ਤੇ ਕਿੰਨਵਾਂ ਸੂਆ, ਪਹਿਲਣ ਹੀ ਆ ਵੀਰੇ?
ਪਹਿਲਣ ਹੀ ਆ ਬਾਈ।
ਕਿ ਠੀਕ ਆ। ਦੰਦੋਂ ਕਿਵੇਂ ਆ ਵੀਰੇ?
ਦੰਦੋਂ ਚੌਗੀ ਹੈ ਬਾਈ।
ਚੌਗੀ ਆ। ਕਿੰਨੇ ਦੁੱਧ ਚੱਲਦੀ ਆ ਆਪਣੇ ਬਾਈ ਹੁਣ?
ਦੁੱਧ 10 ਕਿਲੋ ਆ ਬਾਈ, ਜਮਾਂ ਨੈਟ।
ਹੁਣ ਰੈਡੀ ਆ ਜਿਹੜਾ ਹੈ, ਭਾਂਡੇ ਜਿਹੜਾ ਪਾਉਂਦੀ 10 ਕਿਲੋ ਤਿਆਰ ਆ।
ਮੈਂ ਨਾ ਜਮਾਂ ਐਨ ਭਾਂਡੇ ਵਾਲਾ ਪਾਉਂਦੀ। ਹਾਂ ਹਾਂ,
ਅੱਛਾ ਆਪਣੇ ਬਈ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਹਨਾ, ਤੇ ਚਵਾਈ ਚੋਣ ਕਿਵੇਂ ਲੱਗਾ?
ਬਹੁਤ ਚੰਗੀ ਹੈ ਜੀ। ਹਾਂ, ਚੁਆਈ ਇੱਕ ਨੰਬਰ ਬਾਈ ਯਾਰ, ਐਂ ਕੱਲਾ ਕੱਲਾ ਥਣ ਵੇਖ ਵਧੀਆ।
ਇੱਕ ਨੰਬਰ। ਠੀਕ ਹੈ, ਲੇਵਾ ਭਾਂਡਾ ਬੜਾ ਸਾਫ ਆ ਨਾ।
ਹਾਂ ਹਾਂ, ਬਹੁਤ ਸਾਫ।
ਤੇ ਮਗਰ ਇਹਦੇ ਜਾਨਵਰ ਕੱਟਾ ਆ ਗਿਆ ਕੱਟੀ ਵੀਰੇ?
ਹਾਂ, ਮਗਰ ਕੱਟਾ ਹੈ ਜੀ। ਹਾਂ ਹਾਂ, ਬਾਕੀ ਇਹ ਨਹੀਂ ਵੀ ਸੂਈ ਨੂੰ ਬਾਈ ਇਹਨੂੰ 10 ਦਿਨ ਹੋ ਗਏ ਜੀ।
ਇਹ ਕੱਟਾ ਆ ਗਿਆ ਹੈ। ਸੂਈ ਨੂੰ ਕਿੰਨੇ ਦਿਨ ਹੋ ਗਏ ਆਪਣੇ ਬਾਈ? 10 ਦਿਨ ਹੋ ਗਏ। ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂ।
ਤੇ ਆਪਣੇ ਬਾਈ ਕੀ ਰੇਟ ਰਹੂਗਾ ਵੀਰੇ ਇਹਦਾ?
ਰੇਟ 1.5 ਹੈ ਜੀ ਇਹਦਾ।
ਇੱਕ ਪੰਜ ਦੇਣ ਲੈਣ ਵਾਲਾ ਆਪਣੇ ਬਾਈ, ਅੱਜ ਬਸੰਤ ਆ, ਅੱਜ ਬਸੰਤ ਆ, ਕਹਿ ਦੇ ਕਰ ਦਿੰਦੇ ਖੁਸ਼ ਸਾਬਿਆ ਲੈ ਦੱਸ ਕਰਦੇ ਫਿਰ ਧਮਾਕਾ ਹੀ ਕਰੀ ਬਾਹਰ ਲਿਆ।
ਕਰ ਦਿਆਂਗੇ ਆਪਾਂ, ਮਾਨਤਾਨ ਕਰ ਦਿਆਂਗੇ। ਹਾਂ, ਪੂਰੇ ਲੱਖ ਦੀ ਦੇ ਦਿਆਂਗੇ ਯਾਰ।
ਠੀਕ ਆ ਫਿਰ ਇਹੋ ਜਿਹੀ ਕੱਟੀ 80,000 ਦੀ ਤੋਕੜ ਗੱਭਣ ਹੋ ਗਈ ਆ ਨਾ।
ਹਾਂ, ਬਸ ਗੱਲ ਮੁੱਕ ਗਈ। ਹਾਂ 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 ਹਾਂ, ਕੱਟੀ ਬਾਹਲੀ ਚੰਗੀ ਹੈ,
ਤੋਰੀ ਬਾਈ। ਹਾਂ ਨਹੀਂ ਠੀਕ ਆ ਬਾਈ, ਕੋਈ ਮਾੜੀ ਨੀ। ਲੈ ਵੀ ਮਿੱਤਰੋ ਤੋਹਫਾ ਹੀ ਆ, ਝੋਟੀ ਕਾਹਦੀ ਆ, ਸਿੰਗ ਸੁੰਗ ਵੇਖੋ ਤੁਸੀਂ ਕਰਮ ਵਾਲੀ ਦਾ ਇਹੋ ਜਿਹੀ। ਹੁਣ ਵੇਖੋ ਭਰਾਵੋ ਕੀ ਮੁੱਲ ਜ਼ਿਆਦਾ ਕੀਤਾ ਬਾਈ ਨੇ? ਨਹੀਂ ਯਾਰ ਐ ਨਾ ਕਿਹਾ ਜੇ ਹੁਣ ਮੁੱਲ ਜ਼ਿਆਦਾ ਕਰਤਾ, ਨਹੀਂ ਫਿਰ ਤਾਂ ਸ਼ਰਮ ਕਰਿਆ ਜੇ ਕਹਿਣ ਲੱਗੇ ਵੀ ਤੁਸੀਂ ਲੇਵਾ ਵੇਖੋ ਕੱਟੀ ਦਾ ਯਾਰ। ਲਿਆ ਬਈ ਆਪਣੇ ਬਾਈ ਥਣ।
ਬਾਹਲੀ ਪੱਧਰ ਆ। ਕੋਈ ਇਹ ਨਹੀਂ ਵੀ ਆਪਾਂ ਖੜ ਲਾ ਕੇ ਆਹ ਹੀ ਘੰਟਾ ਡੇਢ ਘੰਟਾ ਲੇਟ ਆ ਬਸ।
ਹਾਂ ਬਸ ਤੋਂ 10 ਕੁ ਵਜੇ ਵੀਡੀਓ ਬਣਾ ਰਿਹਾ, ਚੋਣ ਟਾਈਮ ਦੇ ਸੁਬਾਹ ਦੀ ਡੱਕੀ ਹੋਈ ਆ ਬਸ ਕੱਲੀ।
ਹਾਂ ਹਾਂ, ਬਸ ਇਹ ਹੀ ਲੇਟ ਆ ਥੋੜੀ ਜੀ। ਹਾਂ ਹਾਂ ਬਾਈ, ਮਾਰ ਦਿੰਨੇ ਆ।
ਹਾਂ ਅੱਛਾ ਬੱਚਾ ਲਵਾ ਲੂਗੀ ਹੁਣ ਬਾਈ? ਮਾਰੀਏ ਧਾਰਾਂ ਫਿਰ ਕਰੀਏ ਇਹਦਾ ਲੈ ਸਾਰਾ ਕੁਝ ਨਾ।
ਜ਼ਰੂਰ ਜ਼ਰੂਰ,
ਹਾਂ ਨਹੀਂ ਠੀਕ ਆ ਬਾਈ। ਵੇਖੋ ਆਪਣੇ ਬਾਈ ਝੋਟੀ ਪੱਧਰੀ ਵਾਲੀ ਆ ਹਨਾ, ਸੁਨੱਖੀ ਵੀ ਆ ਯਾਰ।
ਬਹੁਤ ਜ਼ਿਆਦਾ ਜੀ
ਨਹੀਂ
ਠੰਡੀ ਸੀ ਲੈਣੀ ਆ ਕਰਮ ਵਾਲੀ ਨੇ, ਇੱਕ ਪੂਰਾ ਪੈਰ ਹੀ ਨਹੀਂ ਚੱਕਿਆ ਹੈਗਾ ਪਹਿਲੇ ਡੰਗ ਤੋਂ ਹੀ ਜਮਾਂ ਹੀ।
ਹੂੰ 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 ਨਹੀਂ
ਥੋੜੀ ਜਿਹੀ ਖੁੱਲੀ ਕਰ ਲਾਂ।
ਨਹੀਂ ਵਾਕਈ ਝੋਟੀ ਬੜੀ ਆ ਆਪਣੇ, ਪੱਧਰੀ ਵਾਲੀ ਆ,
ਮੈਂ ਨਾ ਯਾਰ ਸਿਰਾ ਹੀ ਆ ਬਈ ਯਾਰ,
ਚੋਣ ਵੀ ਬਹੁਤ ਚੰਗਾ ਹੋਊਗਾ।
ਚੋਣ ਵੀ ਬਹੁਤ ਚੰਗਾ, ਭਲਾ ਜਵਾਕ ਨੂੰ ਬਹਾ ਦੇ ਐਨ ਕੱਲਾ ਕੱਲਾ ਥਾਣਾ।
ਲੱਤਾਂ ਖਿਲਾਰਦੀ ਆ ਮਾੜੀਆਂ ਜਿਹੀਆਂ, ਲੱਤਾਂ ਜੋੜੀ ਖੜੀ ਜਿਵੇਂ ਗਾਵਾਂ ਜੋੜਦੀਆਂ। ਹਾਂ, ਐ ਐ ਕਰਦੇ ਫਿਰ ਤਾਂ ਬਾਹਾਂ ਹੁਣ ਠੀਕ ਆ।
ਹਾਂ
ਹੁਣ ਆਪਣੇ ਬਾਈ ਸਿਰਾ ਹੀ ਆ, ਮਾਰਦੇ ਧਾਰਾ ਕਿਤੇ ਫਿਰ ਨਾ ਲੱਤਾਂ ਚੱਕਦੇ।
ਨਹੀਂ ਨਹੀਂ ਕੋਈ ਨਹੀਂ, ਲਓ ਐਨ ਯਾਰ।
ਨਹੀਂ ਠੀਕ ਆ ਆਪਣੇ ਬਾਈ ਯਾਰ, ਬਸ ਠੀਕ। ਦੂਜਿਆਂ ਦੇ ਹੀ ਮਾਰਦੇ ਮੂੰਹ ਲੈ। ਨਹੀਂ ਆਪਣੇ ਸਰਦਾਰੀ ਝੋਟੀ ਆ।
ਆ ਕੋਈ ਇਹ ਨਹੀਂ ਆ ਵੇਲੋ ਹਜੇ ਥਾਂ ਖਾਲੀ, ਆਪਾਂ ਕੋਈ ਖੜ ਲਾਇਆ, ਕਈ ਬੰਦੇ ਨਾ ਖੜ ਲਾ ਕੇ ਵੀਡੀਓ ਬਣਾ ਲੈਂਦੇ ਆ ਮਾੜੀ ਉੱਤਾ।
ਹਾਂ ਹਾਂ ਉਹ ਮਾੜੀ ਗੱਲ ਆ ਯਾਰ, ਦੋ ਦੋ ਟਾਈਮ ਚੋਂਦੇ ਨਹੀਂ, ਫਿਰ ਵੀਡੀਓ ਬਣਾ ਲੈਂਦੇ ਮੇਵੇ ਦੁੱਗਣੇ।
ਹਾਂ, ਉਹਦਾ ਕੀ ਫਾਇਦਾ ਬਾਈ ਯਾਰ ਦੱਸ ਹਨਾ।
ਹਾਂ, ਆਪਾਂ ਮੈਂ ਬਣਾਉਂਦਾ ਹੀ ਨਹੀਂ ਬਾਈ ਉਹ ਕੰਮ ਵਾਲਿਆਂ ਦੀ ਵੀਡੀਓ।
ਹਾਂ ਹਾਂ, ਆਪਣਾ ਕਿਤੇ ਨਹੀਂ ਅੱਜ ਤੱਕ ਤੈਨੂੰ ਦੱਸ ਦੇ ਲਾਂਭਾ ਕਿਤੇ ਆਇਆ?
ਨਾ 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 ਆਪਣੇ ਬਾਈ ਆਪਣਾ ਵੀ ਅਸੂਲ ਆ ਯਾਰ, ਆਪਾਂ ਜਿਹੜੇ ਬਾਹਲੇ ਖੜ ਖੁੜ ਲਾ ਕੇ ਬਣਾਉਂਦੇ ਆਪਾਂ ਨਹੀਂ ਜਾਂਦੇ ਉਹਨਾਂ ਦੇ।
ਹਾਂ, ਵੇਖਿਆ ਨਾ ਹੁਣ ਐਨ ਲਾਲ ਹੋਏ ਹੁੰਦੇ ਹਵਾਨੇ।
ਐਵੇਂ ਬਾਈ, ਐਵੇਂ ਆਪਣੇ ਵੀਰੇ ਆਪਦੇ 500-700 ਲੈਣ ਦੀ ਖਾਤਰ।
ਹਾਂ, ਕੀ ਉਹਦਾ ਫਾਇਦਾ ਯਾਰ ਬਾਈ ਯਾਰ, ਇੱਕ ਵੇਚ ਦਿਆਂਗੇ ਆਪਾਂ ਉਵੇਂ ਫਿਰ ਗਾਂਹ ਵਾਸਤੇ ਲੈ ਲੂ ਅਗਲਾ।
ਹਾਂ, ਉਹ ਯਾਰ ਲੰਮਾ ਸਮਾਂ ਕੰਮ ਕਰਨਾ ਨਾ ਤੇ ਯਾਰ ਬਾਈ ਇਮਾਨਦਾਰੀ ਤੋਂ।
ਹਾਂ ਹਾਂ, ਉਹੀ ਤਾਂ ਗੱਲ ਆ, ਆਪਣੇ ਹੁਣ ਬਹੁਤ ਦੂਰ ਤੱਕ ਪਸ਼ੂ ਜਾਂਦੇ ਆ ਆ ਕੱਲੀ ਵੀਡੀਓ ਤੇ ਹੀ
ਹਾਂ, ਉਹੀ ਗੱਲ ਆ ਆਪਣੇ ਯਾਰ, ਫਰਕ ਤਾਂ ਪੈਂਦਾ ਯਾਰ ਸੱਚਾਈ ਦਾ ਤੇ ਇਮਾਨਦਾਰੀ ਦਾ।
ਆ ਪੈਂਦਾ ਬਈ ਪੈਂਦਾ। ਹਾਂ
ਇੱਕ ਗੱਲ ਹੋਰ ਆਪਣੇ ਬਾਈ, ਸਾਡਾ ਭਾਈਚਾਰਾ ਵੀ ਚੈਨਲ ਵਾਲਾ ਜਿਹੜਾ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਬਾਈ ਬਣ ਕੇ ਜਿਹੜੇ ਖੜ ਲਾ ਕੇ ਵੱਧ ਵੀ ਇੱਕ ਟਾਈਮ ਚਵਾ ਲਓ, ਇੱਕ ਟਾਈਮ ਡੱਕ ਲਓ, ਕੋਈ ਗੱਲ ਨਹੀਂ, ਉਹਦੇ ਨਾਲ ਖਰਾ ਲੇਵਾ ਦਿਸ ਜਾਂਦਾ।
ਹਾਂ, ਇਧਰ ਵੇਖ ਬਾਈ ਹੁਣ ਪਥਮੀ ਝੋਟੀ। ਹਾਂ, ਇਧਰ ਵੇਖ ਲੈ,
ਉਵੇਂ ਨਾ, ਕਿਉਂਕਿ ਖੜ ਲੱਗੇ ਚ ਲੇਵੇ ਦੀ ਜੱਜਮੈਂਟ ਨਹੀਂ ਅਗਲੇ ਨੂੰ ਹੁੰਦੀ।
ਨਹੀਂ ਆਉਂਦੀ ਬਈ ਲੈ।
ਬਸ ਠੀਕ ਆ ਬਾਈ, ਓਕੇ ਜਾ।
ਹਾਂ, ਕੋਈ ਭੂਰ ਛਿੱਟਾ ਨਹੀਂ, ਕੋਈ ਐਨ ਲੈ ਜਮਾਂ ਐਨ।
ਨਹੀਂ ਸਰਦਾਰੀ ਆ। ਤੋਰਦੇ ਇੱਕ ਵਾਰੀ ਆਪਣੇ ਬਾਈ ਫਿਰ ਤੋਰੀ ਮਾੜੀ ਜੀ ਇਹਨੂੰ।
ਹਾਂ, ਤੋਰ ਦਿੰਨੇ ਬਾਈ
ਲੈ ਹੁਣ ਮੈਂ ਪਸਮਾਜ ਤੋਰ ਕੇ ਵਿਖਾਉਣਾ, ਕੋਈ ਕੁੰਡੀ ਤਾਂ ਨਹੀਂ ਬਣਾਉਂਦੀ ਮੈਂ ਝੋਟੀ। ਆ ਵੇਖੋ ਕਿਰਾਂ ਦੀ ਐ ਕੱਢਤੇ ਨਾ ਕਿੱਲੇ ਬਾਈ।
ਐਨ। ਮੈਂ ਨਾ ਯਾਰ ਕਮਾਲਾਂ ਹੀ ਥੋੜੀ ਜਿਹੀ ਨਾ ਧਲਿਆਰੇ ਤੋਂ ਥੋੜਾ ਜਿਹਾ ਕਰਦੀ,
ਨਹੀਂ ਠੀਕ ਆ, ਬਾਲੀ ਪੱਧਰੀ ਆ ਹਨਾ। ਲਿਆ ਬਾਈ ਆਮਣੇ ਲੱਖ ਚੋਂ ਮਾਨਤਨ ਕਰ ਦਈਏ ਥੋੜਾ ਜਿਹਾ,
ਥੋੜਾ ਬਹੁਤਾ ਮਾੜਾ ਮੋਟੀ ਕਰ ਦਿਆਂਗੇ ਬਾਈ ਯਾਰ। ਝੋਟੀ ਝੋਟੀ ਬਾਹਲੀ ਚੰਗੀ ਦਿੰਦਾ ਨਹੀਂ ਕੋਈ ਯਾਰ।
ਮਾੜਾ ਮੋਟਾ ਤਾਂ ਕਰ ਨਹੀਂ ਦਿੰਦਾ ਯਾਰ, ਇਹ ਤਾਂ ਗੱਲ ਸਹੀ ਆ ਬਾਈ।
ਹਾਂ ਹਾਂ, ਬਾਹਲੀ ਚੰਗੀ ਝੋਟੀ।
ਤੇ ਆਪਣੇ ਬਾਈ 75 268 51 016, 75 200।
ਹਾਂਜੀ ਹਾਂਜੀ, 68 51 016 ਜੀ।
ਲੈ ਵੀ ਮਿੱਤਰੋ, 75 268 ਤੇ 51 016 ਬਾਅਦਾ ਪਾਇਓ ਨਾ ਤੁਸੀਂ ਰੋਲਾ, ਚੁੱਪ ਕਰਕੇ ਝੋਟੀ ਲਿਆ ਜੇ ਲੈ ਆ। ਗੱਭਰੂ ਨੇ ਵੀ ਦਿੱਤੀ ਆ ਗੱਲ ਕਹਿ ਤੇ ਆਹ ਵੇਖ ਲਓ ਬਈ ਪਤੰਗ ਚੜਾਈ ਜਾਂਦਾ। ਤੇ ਇਹਨੂੰ ਮੈਂ ਸਮਝਾਇਆ ਵੀ ਚੈਨਾ ਵਾਲੀ ਡੋਰ ਤਾਂ ਨਹੀਂ, ਪਰ ਨਹੀਂ ਬਾਈ ਮੁੰਡੇ ਕੋਲ ਚੈਨਾ ਵਾਲੀ ਡੋਰ ਨਹੀਂ ਸੀਗੀ। ਤੇ ਇਹਦੀਆਂ ਮੈਡਮਾਂ ਨੂੰ ਬੇਨਤੀ ਆ ਵੀ ਇਹ ਪੜ੍ਹਦਾ ਘੱਟ ਆ ਤੇ ਬਾਈ ਗੁੱਡੇ ਜ਼ਿਆਦਾ ਚੜਾਉਂਦਾ ਵਾ।
ਹਾਂ ਹਾਂ ਹਾਂ।